Hello friends, I'm dietitian Pallavi Jassal from Live Life More Diet and Wellness Clinic, Chandigarh. ਬਹੁਤ ਵਾਰੀ ਤੁਸੀਂ ਐਸੇ ਲੋਕ ਦੇਖੇ ਹੋਣਗੇ ਜਿਨ੍ਹਾਂ ਦੀ ਬਾਡੀ ਪ੍ਰੋਪੋਰਸ਼ਨੇਟ ਹੁੰਦੀ ਹੈ, ਲੇਕਿਨ ਉਹਨਾਂ ਦਾ ਜਿਹੜਾ belly fat ਹੈ, ਉਹ ਬਹੁਤ ਖਰਾਬ ਲੱਗਦਾ ਹੈ। Belly fat ਸਿਰਫ ਦੇਖਣ ਨੂੰ ਹੀ ਖਰਾਬ ਨਹੀਂ ਲੱਗਦਾ, ਬਟ ਇਹ ਬਹੁਤ ਸਾਰੀਆਂ ਡਿਜ਼ੀਜ਼ਸ ਦਾ ਇੱਕ ਬਹੁਤ ਵੱਡਾ ਕਾਰਨ ਹੋ ਸਕਦਾ ਹੈ। ਮੈਟਾਬੋਲਿਕ ਸਿੰਡਰੋਮ, ਤੁਹਾਡੀ ਬਾਡੀ ਦੇ ਵਿੱਚ ਕੋਲੇਸਟ੍ਰੋਲ ਵਧਣ ਦੀ ਟੈਂਡੈਂਸੀ ਵੱਧ ਜਾਂਦੀ ਹੈ ਜੇ ਤੁਹਾਡੀ ਪੌਂਚ ਜ਼ਿਆਦਾ ਹੈ। ਹਾਈ ਬਲੱਡ ਪ੍ਰੈਸ਼ਰ ਦਾ ਰਿਸਕ ਵੱਧ ਜਾਂਦਾ ਹੈ। ਸਭ ਤੋਂ ਜ਼ਿਆਦਾ ਖਤਰਾ ਡਾਇਬੀਟੀਜ਼ ਹੋਣ ਦਾ ਹੁੰਦਾ ਹੈ ਜਦੋਂ ਤੁਹਾਨੂੰ belly fat ਜ਼ਿਆਦਾ ਹੁੰਦਾ ਹੈ। So there are some foods which really help you to reduce your belly fat. ਹੁਣ belly fat ਨੂੰ ਰਿਡਿਊਸ ਕਰਨ ਵਾਸਤੇ ਤੁਹਾਨੂੰ ਐਸੀਆਂ ਚੀਜ਼ਾਂ ਲੈਣੀਆਂ ਪੈਣਗੀਆਂ ਜਿਨ੍ਹਾਂ ਦੇ ਵਿੱਚ ਜ਼ਿਆਦਾ ਮਾਤਰਾ ਦੇ ਵਿੱਚ ਫਾਈਬਰ ਹੁੰਦਾ ਹੈ। ਤੁਸੀਂ ਆਪਣੀ ਡਾਈਟ ਨੂੰ ਜੇ ਐਨਾਲਾਈਜ਼ ਕਰੋ, ਜੇ ਤੁਸੀਂ ਆਪਣਾ belly fat ਘਟਾਉਣਾ ਚਾਹੁੰਦੇ ਹੋ, ਤੁਹਾਨੂੰ ਕਮ ਸੇ ਕਮ ਦਿਨ ਦੇ ਵਿੱਚ 30 ਗ੍ਰਾਮਸ ਆਫ ਫਾਈਬਰ ਲੈਣਾ ਬਹੁਤ ਜ਼ਰੂਰੀ ਹੈ। ਹੁਣ ਇਹ ਇਨਕਲੂਡ ਕਿਵੇਂ ਕਰਨਾ ਹੈ ਆਪਣੀ ਡਾਈਟ ਵਿੱਚ? ਤੁਸੀਂ ਆਪਣਾ ਬ੍ਰੈਕਫਾਸਟ ਬਣਾ ਸਕਦੇ ਹੋ ਓਟਮੀਲ ਨੂੰ। 10 ਤੋਂ 12 ਦੇ ਵਿੱਚ ਤੁਸੀਂ ਜੇ ਇੱਕ ਵੈਜੀਟੇਬਲ ਜੂਸ ਲੈ ਲਓ, ਜਿਹਦੇ ਵਿੱਚ ਤੁਸੀਂ ਆਮਲਾ ਪਾ ਸਕਦੇ ਹੋ, ਟੋਮੇਟੋਜ਼ ਪਾ ਸਕਦੇ ਹੋ, ਪਾਲਕ, ਬੀਟਰੂਟ, ਥੋੜ੍ਹੀਆਂ ਜਿਹੀਆਂ ਕੈਰਟਸ, ਇਹ ਸਾਰੇ brightly coloured fruits and vegetables ਦਾ ਜੇ ਤੁਸੀਂ ਜੂਸ ਪੀਂਦੇ ਹੋ, ਨਾਟ ਓਨਲੀ ਫਰੂਟ ਜੂਸ, ਇਹ ਤੁਹਾਡੇ belly fat ਨੂੰ ਘਟਾਉਣ ਵਿੱਚ ਹੈਲਪ ਕਰਦਾ ਹੈ, ਕਿਉਂਕਿ ਜਿਹੜਾ ਫਰੂਟ ਹੈ ਉਹਦੇ ਵਿੱਚ ਫਰਕਟੋਜ਼ ਹੈ, ਜਿਹੜਾ ਕਿ ਇੱਕ ਸ਼ੂਗਰ ਹੈ, ਔਰ ਉਹ ਤੁਹਾਡੀ ਬਾਡੀ ਦੇ ਵਿੱਚ ਇਨਸੂਲਿਨ ਰੈਜ਼ਿਸਟੈਂਸ ਵੀ ਬਣਾ ਸਕਦਾ ਹੈ ਜੇ ਜ਼ਰੂਰਤ ਤੋਂ ਜ਼ਿਆਦਾ ਮਾਤਰਾ ਦੇ ਵਿੱਚ ਉਹਨੂੰ ਲਿਆ ਜਾਏ। ਜੇ ਤੁਹਾਡੀ ਬਾਡੀ ਇਨਸੂਲਿਨ ਰੈਜ਼ਿਸਟੈਂਟ ਹੋ ਜਾਂਦੀ ਹੈ ਤਾਂ ਤੁਹਾਡਾ ਬਾਡੀ ਫੈਟ ਵੱਧਦਾ ਹੀ ਜਾਂਦਾ ਹੈ। ਤੇ ਬਾਕੀ ਐਸੇ ਫੂਡਸ ਜਿਨ੍ਹਾਂ ਦਾ ਗਲਾਈਸੈਮਿਕ ਇੰਡੈਕਸ ਘੱਟ ਹੁੰਦਾ ਹੈ, ਜਿਵੇਂ ਕਿ ਹੋਲ ਵੀਟ। ਜਿਵੇਂ ਹੁਣ ਅਸੀਂ ਪੇਸ਼ੈਂਟਸ ਨੂੰ ਇਹ ਸਲਾਹ ਦਿੰਦੇ ਹਾਂ ਕਿ ਤੁਸੀਂ ਆਪਣੇ ਰਿਫਾਈਨਡ ਆਟੇ ਦੇ ਵਿੱਚ ਜੇ ਚੋਕਰ ਮਿਲਾ ਲੈਂਦੇ ਹੋ ਤਾਂ ਉਹਦੀ ਜਿਹੜਾ ਫਾਈਬਰ ਕੰਟੈਂਟ ਹੈ ਉਹ ਜ਼ਿਆਦਾ ਹੋ ਜਾਂਦਾ ਹੈ। ਕਈ ਵਾਰ ਆਪਾਂ ਪੇਸ਼ੈਂਟਸ ਨੂੰ ਇਹ ਵੀ ਸਲਾਹ ਦਿੰਦੇ ਹਾਂ ਕਿ ਤੁਸੀਂ ਆਪਣੇ ਆਟੇ ਦੇ ਵਿੱਚ ਚੋਕਰ ਤਾਂ ਪਾਓ ਹੀ ਪਾਓ, ਲੇਕਿਨ ਉਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਈਸਬਗੋਲ ਪਾ ਸਕਦੇ ਹੋ, because isabgol is a very good source of fiber in your body. ਇਹ ਸਿਰਫ ਬਹੁਤ ਲੋਕ ਸੋਚਦੇ ਹੈ ਕਿ ਜਿਹੜਾ ਈਸਬਗੋਲ ਦਾ ਰੋਲ ਹੈ ਉਹ ਸਿਰਫ ਕਨਸਟੀਪੇਸ਼ਨ ਵਿੱਚ ਹੁੰਦਾ ਹੈ, ਲੇਕਿਨ ਇਹ ਜਨਰਲ ਮੈਟਾਬੋਲਿਜ਼ਮ ਨੂੰ ਅਪ ਕਰਦਾ ਹੈ ਔਰ ਇਹ ਤੁਹਾਡੀ ਡਾਈਟ ਦੇ ਵਿੱਚ ਫਾਈਬਰ ਨੂੰ ਵਧਾਉਂਦਾ ਵੀ ਹੈ। ਬਾਕੀ ਇਸ ਤੋਂ ਇਲਾਵਾ ਤੁਸੀਂ ਐਕਸਰਸਾਈਜ਼ ਕਰੋ ਜਿਹੜੀ ਕਿ ਤੁਹਾਡੇ ਜਿਹੜੇ ਐਬਡੋਮੀਨਲ ਫੈਟ ਦੇ ਸੈਲਸ ਨੂੰ ਐਕਟੀਵੇਟ ਕਰੇ, ਜਿਵੇਂ ਕਿ ਤੁਸੀਂ ਟੋ ਟੱਚਿੰਗ ਕਰ ਸਕਦੇ ਹੋ, ਜਿਵੇਂ ਤੁਸੀਂ ਆਪਣੀ ਰੋਟੇਸ਼ਨਸ ਕਰ ਸਕਦੇ ਹੋ, ਆਪਣੀ ਵੇਸਟ ਰੋਟੇਸ਼ਨਸ ਕਰ ਸਕਦੇ ਹੋ। ਇਹਦੇ ਨਾਲ ਤੁਹਾਡਾ belly fat ਘਟਣ ਦੇ ਵਿੱਚ ਮਦਦ ਮਿਲ ਸਕਦੀ ਹੈ। ਲੇਕਿਨ ਸਭ ਤੋਂ ਜ਼ਰੂਰੀ ਚੀਜ਼ belly fat ਨੂੰ ਘਟਾਉਣ ਵਾਸਤੇ ਹੈ, ਇੱਕ ਤੁਸੀਂ ਡੀਟੌਕਸ ਵਾਟਰ ਲੈ ਸਕਦੇ ਹੋ, ਜਿਵੇਂ ਕਿ ਇੱਕ ਪਾਣੀ ਦੇ ਵਿੱਚ ਰਾਤ ਨੂੰ ਇੱਕ ਕੱਚ ਦੇ ਗਿਲਾਸ ਵਿੱਚ you soak one wedge of lemon, ਦੋ ਚਾਰ ਤੁਸੀਂ ਖੀਰੇ ਦੇ ਟੁਕੜੇ ਵਿੱਚ ਪਾ ਦਿਓ ਔਰ ਉਹਦੇ ਵਿੱਚ ਮਿੰਟ ਲੀਵਸ ਪਾ ਕੇ ਉਹਨੂੰ ਢੱਕ ਕੇ ਰੱਖ ਦਿਓ, and early in the morning ਜੇ ਤੁਸੀਂ ਇਹ ਪਾਣੀ ਲੈਂਦੇ ਹੋ ਤਾਂ ਤੁਹਾਨੂੰ ਕਾਫੀ ਹੱਦ ਤੱਕ belly fat ਤੋਂ ਰਾਹਤ ਮਿਲ ਸਕਦੀ ਹੈ। ਐਸੇ ਹੀ ਹੋਰ ਟਿਪਸ ਲੈ ਕੇ ਮੈਂ ਡਾਈਟੀਸ਼ੀਅਨ ਪੱਲਵੀ ਜੱਸਲ ਫੇਰ ਹਾਜ਼ਰ ਹੋਵਾਂਗੀ। ਤਦ ਤੱਕ stay blessed and live life more.